ਹਾਂਜੀ ਮੈਂ ਸ਼ਾਨੀ ਸ਼ਰਮਾ ਵਾਂ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਆ ਅੱਜ ਜਿਹੜਾ ਇਹ ٹرسٹ ਉਹ ਲੋਕ ਹੁੰਦਾ ਪਿਆ ਨਾ ਤੇ ਇਹਨਾਂ ਨੇ A ਬਲੌਕ ਤੋਂ ਇੱਕ ਨੰਬਰ ਤੋਂ ਸ਼ੁਰੂ ਕੀਤਾ ਨਾ B ਬਲੌਕ ਦੇ ਇੱਕ ਨੰਬਰ ਤੋਂ ਇਹਨਾਂ ਨੇ ਉਸ ਬਲੌਕ ਤੋਂ ਸ਼ੁਰੂ ਕੀਤਾ ਜਿਸ ਬਲੌਕ 'ਚ ਮੇਰੀ ਰਹਾਇਸ਼ ਸੀ ਜਦਕਿ ਮੇਰੇ ਪਾਸੇ ਦੇਖੋਗੇ ਤੁਸੀਂ ਇੱਕ ਵਾਰੀ ਕੈਮਰਾ ਕਮਾ ਕੇ ਕਿਸੇ ਨੇ ਗ੍ਰਿਲ ਬਾਹਰ ਨਹੀਂ ਲਗਾਈ ਹੋਈ ਕਿਆਰੀਆਂ ਬਣਾਈ ਹੋਈਆਂ ਵਾ ਗ੍ਰੀਨ ਆ ਪੌਦ ਪੇੜ ਪੋਦੇ ਲਗਾਏ ਹੋਇਆ ਉਹਨਾਂ ਨੂੰ ਵੀ ਜਾਣ ਬੁਝ ਕੇ ਟਾਇਆ ਗਿਆ ਕਿ ਇਹਨਾਂ ਨੂੰ ਇਹ ਐਂਟੀ ਪਾਰਟੀ ਮਿਸ਼ਨ ਚਾਲੂ ਕੀਤਾ ਆਇਆ ਵਾ ਜੀਵਨ ਜਿਉਂਨੇ ਵੋਟਾਂ ਤੇ ਲੋਕਾਂ ਕੋ ਲੈ ਲੀਆਂ ਪਰ ਅੱਜ ਲੋਕਾਂ ਨਾਲ ਆ ਕੇ ਖੜੀ ਨਹੀਂ ਹੋ ਰਹੀ ਕਿਤੇ ਵੀ ਔਰ ਇਹਨਾਂ ਦੇ ਨੁਮਾਇੰਦੇ ਜਿਹੜੇ ਆਪਣੇ ਮੁਹਾ ਟੈਨੋ ਉਹ ਵੀ ਨਹੀਂ ਬਾਹਰ ਆ ਰਹੇ ਕੀ ਕਾਰਨ ਕੀ ਸਮਝਦੇ ਹੈ ਕਾਰਨ ਹੈ ਸਮੇਂ ਜਿੰਨਾ ਲੋਕਾਂ ਨੇ ਜ਼ਾਇਜ਼ ਕਬਜ਼ੇ ਕੀਤੇ ਸੀ ਉਹਦੇ ਨਾਲ ਨਾਲ ਨਾ ਕਹਿੰਦੇ ਆਟੇ ਨਾਲ ਘੋਲ ਨੂੰ ਪਿਸਿਆ ਵੈ ਇਹ ਉਹੀ ਹਾਲ ਹੈ ਕਿ ਆਟੇ ਨਾਲ ਘੋਲ ਨੂੰ ਪਿਸ ਗਿਆ ਵੈ ਹੋਰ ਕੁਝ ਨਹੀਂ ਹੋਇਆ ਇਹ ਲੋਕਾਂ ਦਾ ਨਾ ਜਾਏ ਧੱਕਾ ਹੋ ਰਿਹਾ ਵੈ ਤੁਹਾਨੂੰ ਪਹਿਲੇ ਕੋਈ ਨੋਟਿਸ ਭੇਜਿਆ ਗਿਆ ਮਤਲਬ ਸਰ ਨੋਟਿਸ ਭੇਜਿਆ ਗਿਆ ਸੀ ਅਸੀਂ ਉਦੋਂ ਕੋਰਟ ਚ ਜਾਣ ਲੱਗੇ ਸੀ ਜੀਵਨ ਜੋਤ ਨੇ ਵੀਡੀਓ ਕਾਲ ਕਰਕੇ ਲੋਕਾਂ ਨੂੰ ਕਿਹਾ 100 150 ਬੰਦੇ ਦੀ ਮੀਟਿੰਗ ਸੀ ਕਿ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਖਰਚ ਦੀ ਲੋੜ ਨਹੀਂ ਕਿਸੇ ਨੂੰ ਕਿਸੇ ਨੂੰ ਕੋਰਟ ਚ ਜਾਣ ਦੀ ਲੋੜ ਨਹੀਂ ਮੈਂ ਖੜੀ ਹਾਂ ਇੱਥੇ ਤੁਹਾਡੀ ਮੈਂ ਇੱਕ ਇੱਟ ਨਹੀਂ ਹ ਅਹੀ ਮੰਗ ਕਰ ਦੇਗੇ ਤੁਹਾਨੂੰ ਕੋਲ ਜਾਣਾ ਟਾਈਮ ਦਿੱਤਾ ਜਾਂਦਾ ਕਿਉਂ ਤੁਸੀਂ ਇਦਾਂ ਕੀਤਾ ਵਾ ਸਾਨੂੰ ਕੋਈ ਦੋ ਦਿਨ ਦੇ ਦਿੰਦੇ ਸੋਮਰ ਤਾਂ ਸਾਡੀ ਕੋਰਟ ਦੇ ਵਿੱਚ ਪਟੀਸ਼ਨ ਪੈ ਜਣੀ ਸੀ ਸਾਡਾ ਪ੍ਰੋਸੈਸ ਕਿਉਂਕਿ ਇਹ ਹੱਥ ਵਿੱਚ ਪਏ ਲੱਡੂ ਨਹੀਂ ਹੈ ਕਿ ਮਿੰਟ 'ਚ ਖਾ ਲਾਂਗੇ ਕੋਰਟ ਦੇ ਜਿਹੜਾ ਹਾਈ ਕੋਰਟ ਜਿੱਦੋਂ ਜਾਂਦੀ ਕੋਈ ਚੀਜ਼ ਹੈ ਟਰਾਂਸਲੇਸ਼ਨਸ ਕਰਨੀਆਂ ਪੈਂਦੀਆਂ ਨੇ ਜਿਸਟਰੀਆਂ ਲੈਣੀਆਂ ਪੈਂਦੀਆਂ ਐਫੀਡੇਵਿਟ ਹੁੰਦੇ ਆ ਸਾਰਾ ਕੰਮ ਇਹਨਾਂ ਨੇ ਸਾਨੂੰ ਦੋ ਦਿਨ ਦਾ ਮੌਕਾ ਵੀ ਨਹੀਂ ਦਿੱਤਾ ਚੇਅਰਮੈਨ ਸਾਹਿਬ ਨੇ ਕਿ ਦੋ ਦਿਨ ਦਾ ਮੌਕਾ ਦੇ ਦੋ 29 ਤਰੀਕ ਐ 22 ਤਰੀਕ ਨੂੰ ਤੋੜ ਲਿਓ ਆ ਕੇ 23 ਨੂੰ ਤੋੜ ਲਿਓ ਸਾਨੂੰ ਸਿਰਫ ਸੋਮਰ ਤੱਕ ਦਾ ਟ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ। ਤੁਹਾਡੇ ਲੋਕਾਂ ਦਾ। ਅਸੀਂ ਹਜੇ ਵੀ ਕੋਰਟ ਚ ਜਾ ਰਹੇ ਹਾਂ ਜੀ। ਅਸੀਂ ਆਪਣਾ ਤਾਂ ਉੱਥੇ ਪ੍ਰੋਸੈਸ ਚਾਲੂ ਕੀਤਾ ਹੀ ਆ ਹਾਈ ਕੋਰਟ ਦੇ ਵਿੱਚ। ਅਸੀਂ ਕਾਨੂੰਨੀ ਲੜਾਈ ਲੜਾਂਗੇ। ਠੀਕ। ਸਾਡੀ ਸਰ ਆਪਣਾ ਨਾਮ ਐਜੂਕੇਸ਼ਨ ਤੇ ਅਸੀਂ ਕੀ ਕਾਰਵਾਈ ਕੀਤੀ ਜਾਂਦੀ ਹੈ ਉਹ ਕਰਫਲਾ ਪੁਲਿਸ ਕਰਦੇ। ਮੈਂ ਰਕੇਸ਼ ਗਰਗ ਨਿਗਰਾਨ ਇੰਜੀਨੀਅਰ ਜੀ। ਗੂਮਾਡਾ ਸਾਮਰ ਸਰ ਤੋਂ। ਜਿਹੜੀ ਸੀਓਸੀਪੀ ਸੀਗੀ ਆਨਰੇਬਲ ਹਾਈ ਕੋਰਟ ਦੇ ਵਿੱਚ 2680 2022 ਉਹਦੇ ਵਿੱਚ ਆਰਡਰ ਕੀਤਾ ਹੈਗਾ ਉਹਨੇ ਵਰਕ ਰਿਪੋਰਟ ਨੇ ਕਿ ਅਸੀਂ ਜਿੰਨੀਆਂ ਵੀ ਰੋਡ ਬਰਮ ਦੇ ਉੱਤੇ ਪਬਲਿਕ ਲੈਂਡ ਤੇ ਇਨਕਲੋਜ਼ਮੈਂਟਸ ਨੇ ਅਸੀਂ 29 ਸਤ ਤੋਂ ਪਹਿਲਾਂ ਰਿਮੂਵ ਕਰਕੇ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਐਂਡ ਚੇਅਰਮੈਨ ਆਫ ਫੰਡਸ ਐਗਜ਼ੀਕਟਿਵ ਅਫਸਰ ਗਰੁੱਪ ਆਫਸਟ ਐਂਡ ਨੰਨੇ ਅਸੀਂ ਆਪਣੀ ਐਫੀਡੇਟ ਦੀ ਸ਼ੇਪ ਚ ਰਿਪੋਰਟ ਸਬਮਿਟ ਕਰਦੇ ਹਾਂ ਉਹ ਕਾਰਵਾਈ ਅਜ ਅਸੀਂ ਕਰਦੇ ਹਾਂ ਠੀਕ ਹੈ ਜੀ ਸਰ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਜਿਹੜੇ ਚ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਵੀ ਇਹਦੇ ਵਿੱਚ ਫਾਇਰ ਡਿਪਾਰਟਮੈਂਟ ਤੋਂ ਕਾਰਪੋਰੇਸ਼ਨ ਤੋਂ ਫਾਇਰ ਰੈਟੈਂਡਰ ਲਏ ਨੇ ਤੇ ਅਸੀਂ ਸਿਵਲ ਸਰਜਨ ਉਹਨਾਂ ਤੋਂ ਅਸੀਂ ਐਮਬੂਲੈਂਸ ਵਗੈਰਾ ਵੀ ਅਸੀਂ ਕੀਤੀ ਹੈ ਗੁਰਜਰਾਤ ਗੈਸ ਤੋਂ ਤੇ ਪੀਐਸਪੀਸੀਐਲ ਤੋਂ ਪੰਜਾਬ ਪੁਲਿਸ ਦਾ ਜਿਹੜੀ ਪੁਲਿਸ ਫੋਰਸ ਹੈ दैट इज फॉर द ਅਮਨ ਸ਼ਾਂਤੀ ਵਾਸਤੇ ਉਹ ਸਾਰੇ ਅਸੀਂ ਉਹ ਕੀਤਾ ਹੋਇਆ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਸਰ ਔਰ ਕਿਉਂਕਿ ਇਹੋ ਜਿਹੇ ਕੰਮਾਂ ਦੇ ਵਿੱਚ ਕਾਫੀ ਪ੍ਰੋਟੈਸਟ ਦਾ ਵੀ ਸਾਹਮਣਾ ਕਈ ਵਾਰੀ ਕਰਨਾ ਪੈਂਦਾ ਕੁਝ ਲੋਕ ਹੈਗੇ ਨੇ ਜਿਹੜੇ ਲੋਕ ਵੇਗਨ ਪਾ ਰਹੇ ਨੇ ਅਸੀਂ ਉਹਨਾਂ ਦਾ ਨੋਟ ਕੀਤਾ ਹੈਗਾ ਉਹਨਾਂ ਦਾ ਅਸੀਂ ਵੱਖਰੇ ਤੌਰ ਤੇ ਦੇਵਾਂਗੇ ਜੇ ਸਾਨੂੰ ਕੋਈ ਇਨਸਟਰਕਟ ਕਰੇਗਾ ਬਟ ਆਦਰਵਾਈਸ ਇਸ ਟਾਈਮ ਰਾਈਟ ਨਾਓ ਇਟ ਇਜ਼ ਰਨਿੰਗ ਸਮੂਥਲੀ ਕਿਉਂਕਿ ਅਸੀਂ ਆਰਾਮ ਨਾ ਕਰ ਰਹੇ ਹਾਂ ਅਸੀਂ ਨੁਕਸਾਨ ਨਹੀਂ ਉਹਨਾਂ ਦਾ ਜਿਹੜਾ ਹੈਗਾ ਉਹ ਕਰਨ ਵਾਸਤੇ ਹੈਗੇ ਅਸੀਂ ਆਰਡਰ ਕੋਡ ਦੇ ਆਰਡਰ ਦਾ ਕੰਪਲਾਈਂਸ ਕਰਨਾ दैट ਇਜ਼ ਬਟਨ ਵੀਅਰ ਪ੍ਰੈਸੀਸਲੀ ਸਰ ਅਸੀਂ ਕਿਹੜੇ ਜਿਹੜੇ ਟੂਰਿਸ਼ ਕਰ ਰਹੇ ਹਾਂ ਅਸੀਂ ਜਿਹੜੇ ਉਹਨੂੰ ਕਿਹੜੇ ਮਤਲਬ ਆਰਡਰ ਦੇ ਮਤਲਬ ਉਹ ਕਹ ਹੈ ਵੈਸੇ ਜਿਹੜਾ ਸੜਕ ਤੇ ਇੰਪਰੂਵਮੈਂਟ ਹੈ ਲੇਕਿਨ ਜਿਹੜਾ ਗ੍ਰੀਨ ਬੈਲਟ ਦੇ ਉੱਤੇ ਨੇ ਪੱਕੀ ਬਣਾਈ ਹੈ ਜਾਂ ਕਿ ਰੇਲਸ ਉਹਦੇ ਰਾਹ ਜਿਹਨਾਂ ਨੇ ਸੈੱਟ ਆਹ ਰਿਮੂਵ ਕਰਨੀ ਹੈ ਬਸ ਜਿਹੜਾ ਐਨੀ ਐਨੀ ਕੰਸਟਰਕਸ਼ਨ ਔਨ ਦਾ ਰੋਡ ਵਾਰਮ ਪੀਸ ਟੂ ਬੀ ਰਿਮੂਵ ਠੀਕ ਹੈ ਜੀ ਤੇ ਇਹ ਇੱਥੇ ਤਕਰੀਬਨ ਐਸਲੀ ਨਿਊ ਚਲੋ 3000 ਤੇ ਹੋਏਗਾ ਹੀ ਨਹੀਂ ਅੰਦਾ ਵੀ ਨਹੀਂ ਹੈ ਸਰ ਤੁਸੀਂ ਕਿੰਨਾ ਕਹਗਾ ਮੈਂ ਜਿੰਨੇ ਵੀ ਨੇ ਸਾਰੇ ਦੇ ਜਿਸ ਕਿਸੇ ਦੇ ਵੀ ਅਪਰੋਚਮੈਂਟ ਦਾ ਸੀ ਰਿਮੂਵ ਕਰਕੇ 29 ਸਤੋਂ ਪੰਨਾ ਰਿਪੋਰਟ ਸਬਮਿਟ ਕਰਨੀ ਹੈ ਮਤਲਬ ਹੈ ਲਗਾਤਾਰ ਆਨ ਆਲੇ ਜਿੰਨਾ ਦੇ ਵਿੱਚ ਵੀ ਕਾਰਜ ਚੱਲਦਾ ਰਹੇਗਾ ਜੀ ਮਾਨਯੋਗ ਹਾਈ ਕੋਰਟ ਦੇ ਹੁਕਮ ਅਨਸਾਰ ਇੱਥੇ ਜਿਹੜੀ ਗ੍ਰੀਨ ਬੈਲਟ ਚ ਇਨਕ੍ਰੋਚਮੈਂਟ ਹੋਈ ਸੀਗੀ ਉਹਨੂੰ ਹਟਾਉਣ ਵਾਸਤੇ ਇੱਥੇ ਸਾਡੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਈ ਹੈ ਜੀ ਜੀ ਇਹ ਟੀਮਾਂ ਨੇ ਕਿੰਨੇ ਕਿ ਜਾਨੇ ਫੋਰਸ ਲੈਂਦੀ ਸਾਡੀ ਸਭ ਨਹੀਂ ਇਸ ਤੋਂ ਇਲਾਵਾ ਸਾਡੇ ਕੋਈ ਆਰਪੀ ਟੀਮਾਂ ਨੇ ਊਮਨ ਫੋਰਸ ਵੀ ਹੈ ਨਾ ਪਰ ਬੜੀ ਪੋਲਾਈਟਲੀ ਸਾਡਾ ਕੰਮ ਚੱਲ ਰਿਹਾ ਕੋਈ ਉਹ ਜੀ ਕੋਈ ਗੱਲ ਨਹੀਂ ਟੋਟਲ ਮਿਲਾ ਕੇ ਕਿੰਨੇ ਜਿਹੜੀ ਨਫਰੀ ਦੀ ਗੱਲ ਕਰੀਏ 100 150 ਦੇ ਕਰੀਬ ਹੈ ਜੀ ਅੱਛਾ ਜੀ ਤੇ ਇੱਥੇ ਕੋਈ ਮਤਲਬ ਪ੍ਰੋਟੈਸਟ ਵੀ ਕੀਤਾ ਗਿਆ ਲੋਕਾਂ ਵੱਲੋਂ ਜਾਂ ਕਿ ਮਤਲਬ ਪੀਸਫੁਲੀ ਲੋਕਾਂ ਨਹੀਂ ਨਹੀਂ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ ਜੀ ਮੈਂ ਆਪਣਾ ਨਾਮ ਦੱਸਦੀ ਹਾਂ ਹਾਂਜੀ ਮੈਂ ਸ਼ਾਨੀ ਸ਼ਰਮਾ ਮੈਂ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਦੀ ਪ੍ਰਧਾਨ ਹਾਂ ਅੱਜ ਜਿਹੜਾ ਇਹ ٹرسٹ ਵਾਲੇ ਲੋਕ ਹੁੰਦਾ ਪਿਆ ਨਾ ਤੇ ਇਹਨਾਂ ਨੇ A ਬਲੌਕ ਤੋਂ ਇੱਕ ਨੰਬਰ ਤੋਂ ਸ਼ੁਰੂ ਕੀਤਾ ਨਾ B ਬਲੌਕ ਦੇ ਇੱਕ ਨੰਬਰ ਤੋਂ ਇਹਨਾਂ ਨੇ ਉਸ ਬਲੌਕ ਤੋਂ ਸ਼ੁਰੂ ਕੀਤਾ ਜਿਸ ਬਲੌਕ 'ਚ ਮੇਰੀ ਰਹਾਇਸ਼ ਸੀ ਜਦਕਿ ਮੇਰੇ ਪਾਸੇ ਦੇਖੋਗੇ ਤੁਸੀਂ ਇੱਕ ਵਾਰੀ ਕੈਮਰਾ ਕਮਾ ਕੇ ਕਿਸੇ ਨੇ ਗ੍ਰਿਲ ਬਾਹਰ ਨਹੀਂ ਲਗਾਈ ਹੋਈ ਕਿਆਰੀਆਂ ਬਣਾਈ ਹੋਈਆਂ ਵਾ ਗ੍ਰੀਨ ਆ ਪੌਦ ਪੇੜ ਪੋਦੇ ਲਗਾਏ ਹੋਇਆ ਉਹਨਾਂ ਨੂੰ ਵੀ ਜਾਣ ਬੁਝ ਕੇ ਟਾਇਆ ਗਿਆ ਕਿ ਇਹਨਾਂ ਨੂੰ ਇਹ ਐਂਟੀ ਪਾਰਟੀ ਮਿਸ਼ਨ ਚਾਲੂ ਕੀਤਾ ਆਇਆ ਵਾ ਜੀਵਨ ਜਿਉਂਨੇ ਵੋਟਾਂ ਤੇ ਲੋਕਾਂ ਕੋਲ ਲੈ ਲੀਆਂ ਪਰ ਅੱਜ ਲੋਕਾਂ ਨਾਲ ਆ ਕੇ ਖੜੀ ਨਹੀਂ ਹੋ ਰਹੀ ਕਿਤੇ ਵੀ ਔਰ ਇਹਨਾਂ ਦੇ ਨੁਮਾਇੰਦੇ ਜਿਹੜੇ ਆਪਣੇ ਟੈਨੋ ਉਹ ਵੀ ਨਹੀਂ ਬਾਹਰ ਆ ਰਹੇ ਕੀ ਕਾਰਨ ਕੀ ਸਮਝਦੇ ਹੈ ਕਾਰਨ ਹੈ ਸਮੇਂ ਜਿੰਨਾ ਲੋਕਾਂ ਨੇ ਜਾਇਜ਼ ਕਬਜ਼ੇ ਕੀਤੇ ਸੀ ਉਹਦੇ ਨਾਲ ਨਾਲ ਨਾ ਕਹਿੰਦੇ ਆਟੇ ਨਾਲ ਘੋਲ ਨੂੰ ਪਿਸਿਆ ਵੈ ਇਹ ਉਹੀ ਹਾਲ ਹੈ ਕਿ ਆਟੇ ਨਾਲ ਘੋਲ ਨੂੰ ਪਿਸ ਗਿਆ ਵੈ ਹੋਰ ਕੁਝ ਨਹੀਂ ਹੋਇਆ ਇਹ ਲੋਕਾਂ ਦਾ ਨਾ ਜਾਇ ਧੱਕਾ ਹੋ ਰਿਹਾ ਵੈ ਤੁਹਾਨੂੰ ਪਹਿਲੇ ਕੋਈ ਨੋਟਿਸ ਭੇਜਿਆ ਗਿਆ ਮੰਨ ਲਾ ਸਰ ਨੋਟਿਸ ਭੇਜਿਆ ਗਿਆ ਸੀ ਅਸੀਂ ਉਦੋਂ ਕੋਰਟ ਚ ਜਾਣ ਲੱਗੇ ਸੀ ਜੀਵਨ ਜੋਤ ਨੇ ਵੀਡੀਓ ਕਾਲ ਕਰਕੇ ਲੋਕਾਂ ਨੂੰ ਕਿਹਾ 100 150 ਬੰਦੇ ਦੀ ਮੀਟਿੰਗ ਸੀ ਕਿ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਖਰਚੇ ਦੀ ਲੋੜ ਨਹੀਂ ਕਿਸੇ ਨੂੰ ਕਿਸੇ ਨੂੰ ਕੋਰਟ ਚ ਜਾਣ ਦੀ ਲੋੜ ਨਹੀਂ ਮੈਂ ਖੜੀ ਹਾਂ ਇੱਥੇ ਤੁਹਾਡੀ ਮੈਂ ਇੱਕ ਇੱਟ ਨਹੀਂ ਅਹੀ ਮੰਗ ਕਰ ਦੇਗੇ ਤੁਹਾਨੂੰ ਕੋਲ ਜਾਣਾ ਟਾਈਮ ਦਿੱਤਾ ਜਾਂਦਾ ਕਿਉਂ ਤੁਸੀਂ ਇਦਾਂ ਕੀਤਾ ਵਾ ਸਾਨੂੰ ਕੋਈ ਦੋ ਦਿਨ ਦੇ ਦਿੰਦੇ ਸੋਮਰ ਤਾਂ ਸਾਡੀ ਕੋਰਟ ਦੇ ਵਿੱਚ ਪਟੀਸ਼ਨ ਪੈ ਜਣੀ ਸੀ ਸਾਡਾ ਪ੍ਰੋਸੈਸ ਕਿਉਂਕਿ ਇਹ ਹੱਥ ਵਿੱਚ ਪਏ ਲੱਡੂ ਨਹੀਂ ਹੈ ਕਿ ਮਿੰਟ 'ਚ ਖਾ ਲਾਂਗੇ ਕੋਰਟ ਦੇ ਜਿਹੜਾ ਹਾਈ ਕੋਰਟ ਜਿੱਦੋਂ ਜਾਂਦੀ ਕੋਈ ਚੀਜ਼ ਹੈ ਟਰਾਂਸਲੇਸ਼ਨਸ ਕਰਨੀਆਂ ਪੈਂਦੀਆਂ ਨੇ ਜਿਸਟਰੀਆਂ ਲੈਣੀਆਂ ਪੈਂਦੀਆਂ ਐਫੀਡੇਵਿਟ ਹੁੰਦੇ ਆ ਸਾਰਾ ਕੰਮ ਇਹਨਾਂ ਨੇ ਸਾਨੂੰ ਦੋ ਦਿਨ ਦਾ ਮੌਕਾ ਵੀ ਨਹੀਂ ਦਿੱਤਾ ਚੇਅਰਮੈਨ ਸਾਹਿਬ ਨੇ ਕਿ ਦੋ ਦਿਨ ਦਾ ਮੌਕਾ ਦੇ ਦੋ 29 ਤਰੀਕ ਐ 22 ਤਰੀਕ ਨੂੰ ਤੋੜ ਲਿਓ ਆ ਕੇ 23 ਨੂੰ ਤੋੜ ਲਿਓ ਸਾਨੂੰ ਸਿਰਫ ਸੋਮਰ ਤੱਕ ਦਾ ਟ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਸਾਡੇ ਲੋਕਾਂ ਦਾ ਅਸੀਂ ਅੱਜ ਜੇ ਵੀ ਕੋਰਟ ਚ ਜਾ ਰਹੇ ਹਾਂ ਜੀ ਅਸੀਂ ਆਪਣਾ ਤਾਂ ਉੱਥੇ ਪ੍ਰੋਸੈਸ ਚਾਲੂ ਕੀਤਾ ਹੀ ਆ ਹਾਈ ਕੋਰਟ ਦੇ ਵਿੱਚ ਅਸੀਂ ਕਾਨੂੰਨੀ ਲੜਾਈ ਲੜਾਂਗੇ ਜੀ ਸਰ ਆਪਣਾ ਨਾਮ ਐਜੂਕੇਸ਼ਨ ਤੇ ਅਸੀਂ ਕੀ ਕਾਰਵਾਈ ਕੀਤੀ ਜਾਂਦੀ ਹੈ ਉਹ ਕਰਫਲਾ ਪੁਲਿਸ ਕਰਦੇ ਮੈਂ ਰਕੇਸ਼ ਗਰਗ ਨਿਗਰਾਨ ਇੰਜੀਨੀਅਰ ਜੀ ਗੂਮਾਡਾਸ ਸ਼ੰਮਰ ਸਰ ਤੋਂ ਜਿਹੜੀ ਸੀਓਸੀਪੀ ਸੀਗੀ ਅਨੋਬਲ ਹਾਈ ਕੋਰਟ ਦੇ ਵਿੱਚ 2680 2022 ਉਹਦੇ ਵਿੱਚ ਆਰਡਰ ਕੀਤਾ ਹੈਗਾ ਉਹਨੇ ਵਰਕ ਰਿਪੋਰਟ ਨੇ ਕਿ ਅਸੀਂ ਜਿੰਨੀਆਂ ਵੀ ਰੋਡ ਬਰਮ ਦੇ ਉੱਤੇ ਪਬਲਿਕ ਲੈਂਡ ਤੇ ਇਨਕਲੋਜ਼ਮੈਂਟਸ ਨੇ ਅਸੀਂ 29 ਸਤ ਤੋਂ ਪਹਿਲਾਂ ਰਿਮੂਵ ਕਰਕੇ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਐਂਡ ਚੇਅਰਮੈਨ ਆਫ ਫੰਡਸ ਐਗਜ਼ੀਕਟਿਵ ਅਫਸਰ ਗਰੁੱਪ ਆਫ ਫੰਡਸ ਐਂਡ ਨੰਨੇ ਅਸੀਂ ਆਪਣੀ ਐਫੀਡੇਟ ਦੀ ਸ਼ੇਪ ਚ ਰਿਪੋਰਟ ਸਬਮਿਟ ਕਰਦੇ ਹਾਂ ਉਹ ਕਾਰਵਾਈ ਅੱਜ ਅਸੀਂ ਕਰਦੇ ਹਾਂ ਠੀਕ ਹੈ ਜੀ ਸਰ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਜਿਹੜੇ ਚ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਵੀ ਇਹਦੇ ਵਿੱਚ ਫਾਇਰ ਡਿਪਾਰਟਮੈਂਟ ਤੋਂ ਕਾਰਪੋਰੇਸ਼ਨ ਤੋਂ ਫਾਇਰ ਰੈਟੈਂਡਰ ਲਏ ਨੇ ਤੇ ਅਸੀਂ ਸਿਵਲ ਸਰਜਨ ਉਹਨਾਂ ਤੋਂ ਅਸੀਂ ਐਮਬੂਲੈਂਸ ਵਗੈਰਾ ਵੀ ਅਸੀਂ ਕੀਤੀ ਹੈ ਗੁਰਜਰਾਤ ਗੈਸ ਤੋਂ ਤੇ ਪੀਐਸਪੀਸੀਐਲ ਤੋਂ ਪੰਜਾਬ ਪੁਲਿਸ ਦਾ ਜਿਹੜੀ ਪੁਲਿਸ ਫੋਰਸ ਹੈ दैट इज फॉर द ਅਮਨ ਸ਼ਾਂਤੀ ਵਾਸਤੇ ਉਹ ਸਾਰੇ ਅਸੀਂ ਉਹ ਕੀਤਾ ਹੋਇਆ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਸਰ ਔਰ ਕਿਉਂਕਿ ਇਹੋ ਜਿਹੇ ਕੰਮਾਂ ਦੇ ਵਿੱਚ ਕਾਫੀ ਪ੍ਰੋਟੈਸਟ ਦਾ ਵੀ ਸਾਹਮਣਾ ਕਈ ਵਾਰੀ ਕਰਨਾ ਪੈਂਦਾ ਕੁਝ ਲੋਕ ਹੈਗੇ ਨੇ ਜਿਹੜੇ ਲੋਕ ਵੇਗਨ ਪਾ ਰਹੇ ਨੇ ਅਸੀਂ ਉਹਨਾਂ ਦਾ ਨੋਟ ਕੀਤਾ ਹੈਗਾ ਉਹ ਉਹਨਾਂ ਦਾ ਅਸੀਂ ਵੱਖਰੇ ਤੌਰ ਤੇ ਦੇਵਾਂਗੇ ਜੇ ਸਾਨੂੰ ਕੋਈ ਇਨਸਟਰਕਟ ਕਰੇਗਾ ਬਟ ਆਦਰਵਾਈਜ਼ ਇਸ ਟਾਈਮ ਰਾਈਟ ਨਾਓ ਇਟ ਇ ਰਨਿੰਗ ਸਮੂਥਲੀ ਕਿਉਂਕਿ ਅਸੀਂ ਆਰਾਮ ਨਾ ਕਰ ਰਹੇ ਹਾਂ ਅਸੀਂ ਨੁਕਸਾਨ ਨਹੀਂ ਉਹਨਾਂ ਦਾ ਜਿਹੜਾ ਹੈਗਾ ਉਹ ਕਰਨ ਵਾਸਤੇ ਹੈਗੇ ਅਸੀਂ ਆਰਡਰ ਦਾ ਕੋਡ ਦੇ ਆਰਡਰ ਦਾ ਕੰਪਲਾਈਂਸ ਕਰਨਾ दैट इज ਵਟ ਵੀ ਆਰ ਡੂਇੰਗ ਡਿਸਾਈਟਲੀ ਸਰ ਅਸੀਂ ਕਿਹੜੇ ਜਿਹੜੇ ਟੈਕਨੋਲੋਜੀ ਕਰ ਰਹੇ ਹਾਂ ਅਸੀਂ ਕਿਹੜੇ ਉਹਨੂੰ ਆ ਕਿਹੜੇ ਮਤਲਬ ਆਰਡਰ ਦੇ ਮਤਲਬ ਉਹ ਕਹ ਹੈ ਵੈਸੇ ਜਿਹੜਾ ਸੜਕ ਤੇ ਇੰਪਰੂਵਮੈਂਟ ਹੈ ਲੇਕਿਨ ਜਿਹੜਾ ਗ੍ਰੀਨ ਬੈਲਟ ਦੇ ਉੱਤੇ ਨੇ ਪੱਕੀ ਬਣਾਈ ਹੈ ਜਾਂ ਕਿ ਰੇਲਸ ਉਹਦੇ ਰਾਹ ਜਿਹਨਾਂ ਨੇ ਸੈੱਟ ਆ ਰਿਮੂਵ ਕਰਨੀ ਹੈ ਬਸ ਜਿਹੜਾ ਐਨੀ ਐਨੀ ਕੰਸਟਰਕਸ਼ਨ ਔਨ ਦਾ ਰੋਡ ਵਾਰਮ ਪੀਸ ਟੂ ਬੀ ਰਿਮੂਵ ਠੀਕ ਹੈ ਜੀ ਤੇ ਇਹ ਇੱਥੇ ਤਕਰੀਬਨ ਐਸਲੀ ਨਿਊ ਚਲੋ 3000 ਤੇ ਹੋਏਗਾ ਹੀ ਨਹੀਂ ਅੰਦਾ ਵੀ ਨਹੀਂ ਹੈ ਸਰ ਤੁਸੀਂ ਕਿੰਨਾ ਕਹਗਾ ਮੈਂ ਜਿੰਨੇ ਵੀ ਨੇ ਸਾਰੇ ਦੇ ਜਿਸ ਕਿਸੇ ਦੇ ਵੀ ਅਪਰੋਚਮੈਂਟ ਆ ਸੀ ਰਿਮੂਵ ਕਰਕੇ 29 ਸਤੋਂ ਪੰਨਾ ਰਿਪੋਰਟ ਸਬਮਿਟ ਕਰਨੀ ਹੈ ਹਲਵੇ ਲਗਾਤਾਰ ਆਨ ਆਲੇ ਜਿਨ੍ਹਾਂ ਦੇ ਵਿੱਚ ਵੀ ਕਾਰਜ ਇਹ ਚੱਲਦਾ ਰਹੇਗਾ ਜੀ ਮਾਨਯੋਗ ਹਾਈ ਕੋਰਟ ਦੇ ਹੁਕਮ ਅਨਸਾਰ ਇੱਥੇ ਜਿਹੜੀ ਗ੍ਰੀਨ ਬੈਲਟ ਚ ਇਨਕ੍ਰੋਚਮੈਂਟ ਹੋਈ ਸੀਗੀ ਉਹਨੂੰ ਹਟਾਉਣ ਵਾਸਤੇ ਇੱਥੇ ਸਾਡੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਈ ਹੈ ਜੀ ਜੀ ਇਹ ਟੀਮਾਂ ਨੇ ਕਿੰਨੇ ਕਿ ਜਣੇ ਪੁਲਿਸ ਫੋਰਸ ਲੈਂਦੀ ਸਾਡੀ ਨਹੀਂ ਇਸ ਤੋਂ ਇਲਾਵਾ ਸਾਡੇ ਕੋਈ ਆਰਪੀ ਟੀਮਾਂ ਨੇ ਊਮਨ ਫੋਰਸ ਵੀ ਹੈ ਨਾਲ ਪਰ ਬੜੀ ਪੋਲਾਈਟਲੀ ਸਾਡਾ ਕੰਮ ਚੱਲ ਰਿਹਾ ਕੋਈ ਉਹ ਜੀ ਕੋਈ ਗੱਲ ਨਹੀਂ ਟੋਟਲ ਮਿਲਾ ਕੇ ਕਿੰਨੇ ਜਿਹੜੀ ਨਫਰੀ ਦੀ ਗੱਲ ਕਰੀਏ 100 150 ਦੇ ਕਰੀਬ ਹੈ ਜੀ ਅੱਛਾ ਜੀ ਤੇ ਇੱਥੇ ਕੋਈ ਮਤਲਬ ਪ੍ਰੋਟੈਸਟ ਵੀ ਕੀਤਾ ਗਿਆ ਲੋਕਾਂ ਵੱਲੋਂ ਜਾਂ ਕਿ ਮਤਲਬ ਪੀਸਫੁਲੀ ਲੋਕਾਂ ਨਹੀਂ ਨਹੀਂ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ